ਗੱਲ ਮੈਂ ਨਹੀਂ ਆਈਏ ਕੱਪੜੇ ਪਾ ਲਈਆਂ ਮੈਂ ਸਾਡੀ ਗੱਲ ਕਰ ਪਈ ਜਾਨੀ ਹੋਈ ਤੇ ਫਲਰ ਨੂੰ ਆਪ ਮੈਂ ਨਾ ਕਰਦੋ ਇਹ ਰਸਲ ਬਾਈ ਗੱਲ ਪਈ ਮੇਰੀ ਜਾਨ ਨਹੀਂ ਜਾਏਗਾ ਸਰ ਜੀ ਬੋਲੋ ਅੰਦਰ ਆ ਮੁੰਡਾ ਅਮੇ ਕੀ ਗੱਲ ਹੋਈ ਗੱਲ ਪਈ ਸਭ ਦੀ ਮੇਰੀ ਮੈਂ ਮੋਟਰਸਾਈਕਲ ਬੰਨੇ ਕਰਦਾ ਗਿਆ ਨਾ ਗੱਲ ਪਈ ਅੱਛਾ ਤੂੰ ਇਥੇ ਹੀ ਕਰਦੇ ਹਾਂ ਹਾਂਜੀ ਗੱਲ ਪਈ ਸਾਡੇ ਘਰੇ ਜਾਗੇ ਮੇਰਾ ਡੰਗਾ ਕਦ ਲੈ ਗਏ ਸਾਡੀ ਗੱਲ ਪਹਿਲ ਨਹੀਂ ਡੰਗਾ ਨਹੀਂ ਲਿਓਣੀ ਹੋਰ ਕੀ ਲਿਓਣਾ ਹੁਣ ਕੀ ਕਰਨਾ ਇਥੇ ਦਾ ਦੇ ਬੂਹਾ ਭਲੇ ਯਾ ਨਹੀਂ ਅੰਦਰ ਆ। ਆਹ ਜਿਹੜਾ ਇਹ ਗੱਲ ਪਿਆ। ਕੋਈ ਨਹੀਂ ਭੱਜਣ ਵਾਲੇ ਨਹੀਂ। ਥੱਲੇ ਹੋ ਜਾਓ। ਜਿਹੜਾ ਜੀ ਨਾਲ ਇੱਥੇ ਖੜੇ ਆ। ਇਹਨਾਂ ਨੇ ਕੀ ਕੀਤਾ? ਇਹ ਆਣ ਕੇ ਕਹਿੰਦਾ ਇਹ ਦੇਖੋ ਤੁਹਾਡੇ ਸਾਹਮਣੇ ਕੀ ਸੀਨ ਸੀਗਾ। ਇਹ ਆਣ ਕੇ ਬੰਦਾ ਪਤਾ ਕੀ ਕਹਿੰਦਾ ਉਹ ਔਰ ਸਾਈਡ ਤੇ ਕਿੰਨੂੰ ਮੈਂ ਦੋ ਵਾਰੀ ਪਿਆਰ ਨਾ ਮੇਰਾ ਉੱਠ ਸਕਲੀ। ਤੂੰ ਕਹਿਾਈਦਾ ਮੇਰਾ ਤੂੰ ਟਰੈਕਟਰ ਤੋਂ ਉੱਤੋਂ ਗਾਣਾ ਮੈਨੂੰ ਕਢੰਡਿਆ ਉੱਤੋਂ ਮੇਰੇ ਦੰਦ ਦਸਤਰਾ ਨਾਲ ਦੇਖੋ ਕੀ ਕੀਤਾ ਕੋਈ ਨਹੀਂ ਕੋਈ ਨਹੀਂ ਹਲੇ ਤੇਰਾ ਜ਼ੁਬਾਨਾ ਦਲੀਆ ਦਾ ਚੰਗੀ ਦੇ ਰਾਹ ਭਾਈ ਘਰ ਪਿਆ ਮੈਂ ਨਹੀਂ ਲੈ ਕੇ ਜਾਈ ਜਾਗੇ ਮੈਂ ਘਰ ਪਿਆ ਤੂੰ ਜਾਣੀ ਦੱਸ ਤੂੰ ਉਹਨੇ ਦੰਦ ਮਾਰ ਦਿੱਤਾ ਉਹਦੇ ਆ ਸ਼ਾਮਿਆਂ ਦਾ ਦੰਦ ਮੈਂ ਸਰ ਪਹੁੰਚਿਆ ਲੜਦੋਂ ਪਿਆ ਸਰ ਉਹਦੇ ਮੁੰਡੇ ਦੇ ਦੰਦ ਉਹਨੇ ਸਗੋਂ ਤੈਨੂੰ ਕਿਹਾ ਵੀ ਵੀ ਸੈਟ ਤੇ ਕਰ ਦਿੰਨੇ ਆ ਇਨਾ ਵਗੇ ਧਿਆਨ ਨਾਲ ਬੜਵਾ ਲੈ ਆਪੀ ਇਹ ਝੂਠੇ ਦੇ ਕਹਿੰਦੇ ਨਹੀਂ ਘਟਦਾ ਹੋ ਚਾਲੀ ਜੀ ਸਾਡਾ ਮੋਟਰਸਾਈਕਲ ਖੜਾ ਹੀ ਉੱਥੇ ਇੱਕ ਬੰਦਾ ਆ ਕੇ ਗੱਲ ਪੈ ਗਿਆ ਸਾਡੀ ਉਹ ਜਾਨ ਮੰਜਾ ਨੇ ਸੀ ਲਿਖਣ ਦਾ ਹੈਗੇ ਲਾਹੋ ਮੈਂ ਮੈਂ ਫਸ ਲੈਣਾ ਹੈ ਮੈਂ ਫਸ ਲੈਣਾ ਹੈ ਇਹ ਬੰਦੀ ਭਾਈ ਅੰਨੇ ਇੰਨੇ ਨਾਲ ਮੇਰਾ ਮਾਰ ਦੀ ਗਾਵੇਂ ਚ ਆ ਗਾ ਸਰਕਾਰੀ ਸਰਕਾਰੀ ਬੰਦੇ ਜਾਂ ਗੱਲ ਇਹਨੇ ਇਹਨੇ ਉਹਨੂੰ ਗਾਲ ਕੱਢੀਆ ਇਹਨੇ ਉਹਨੂੰ ਗਾਲ ਕੱਢੀ ਪਾਣੀ ਉਹਦਾ ਮੋਟਰਸਾਈਕਲ ਨਹੀਂ ਆਵਾ ਗਿਆ ਜੀ ਪੁਆਰੇ ਜੀ ਮੇਰਾ ਇਹਨੂੰ ਮੈਂ ਤੁਹਾਨੂੰ ਦੱਸਦਾ ਜੀ ਇਹਨੇ ਨਾ ਇਹਨਾਂ ਨੇ ਨਾ ਮੋਟਰਸਾਈਕਲ ਖੜਾ ਓਰੇ ਇਹਨੇ ਮੁੰਡੇ ਇਹਨੇ ਗਾਲ ਕੱਢੀ ਤੈਨੂੰ ਸੁਣਦਾ ਨਹੀਂ ਮੋਟਰਸਰ ਮੋਟਰਸਰ ਸਾਡੇ ਆਏ ਨਹੀਂ ਆ ਵੀ ਮੇਰਾ ਵੀ ਨਿੱਕਾ ਬੱਚਾ ਸਾਡਾ ਮੋਟਰਸਾਈਕਲ ਹੀ ਨਹੀਂ ਹੈਗਾ ਭਾਜੀ ਸਾਡਾ ਵੀ ਮੋਟਰਸਾਈਕਲ ਹੀ ਨਹੀਂ ਹੈਗਾ ਗਵਾੜੀ ਚਲਦੇ ਪੜਦੇ ਨੇ ਹੈ ਹਾਂ ਹਾਂ ਉਹ ਤਾਂ ਇਹਨਾਂ ਦੀ ਗੱਲ ਕੱਢੀ ਹੈ ਤਾਂ ਪਤਾ ਲੱਗਿਆ ਕਿ ਲੱਗ ਰਿਹਾ ਤਾਂ ਗੱਲ ਦਿੱਲੀ ਕੀ ਯਾਰ ਯਾਰ ਦੇਖ ਨਹੀਂ ਰਿਹਾ ਡਾਕਟਰ ਮਾਰਮ ਦਾ ਫੁਰਿਆ ਆ ਦੇ ਮੇਰੇ ਨਾਲ ਮੈਂ ਕਹਿੰਦਾ ਮੇਰਾ ਵੀ ਵੀਰ ਦੱਸ ਕਰਨੀ ਨਹੀਂ ਗੱਲ ਫੈਰ ਕਰਨੀ ਮਾੜੀ ਪਹਿਲਾਂ ਪਕੀ ਜਦ ਕਰਦੇ ਆ ਵੀਰੇ ਨਾਲ ਦੂਰ ਛੱਡਣੀ ਨਹੀਂ ਪਾਵਾ ਤੁਸੀਂ ਮੇਰੀ ਗੱਲ ਸੁਣ ਤੁਸੀਂ ਲੈ ਕੇ ਇੰਦਾ ਇਹ ਅਹੁਦਾ ਰੱਖਦੇ ਨਹੀਂ ਮਲਾਜਮਾ ਵੀਰੇ ਮਲਾਜਮ ਦਾ ਅਹੁਦਾ ਇਹ ਨਹੀਂ ਕਿ ਬੰਦਾ ਮਾਰ ਦੋ ਮਲਾਜਮ ਦਾ ਅਹੁਦਾ ਇਹ ਨਹੀਂ ਪਾਣੀ ਅਸੀਂ ਨਹੀਂ ਪੋਈਏ ਉਹਦਾ ਕੰਮ ਉਹਦਾ ਵੀਰੇ ਤੂੰ ਤੂੰ ਕਹਿੰਦਾ ਸਾਡਾ ਦਫ਼ਤਰ ਹੁਣ ਦਾਰਾ ਦਫ਼ਤਰ ਤੁਹਾਡੇ ਬੰਦੇ ਨਾਲ ਗੱਲਾਂ ਨਾ ਮਾਰ ਬਾਈ ਪਤਾ ਪਹਿਲਾਂ ਦਫ਼ਤਰ ਮਾਰਦੇ ਨੇ ਮੇਰੀ ਗੱਲ ਸੁਣੋ ਨਹੀਂ ਕਹਿੰਦੇ ਬਾਈ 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 ਇੱਕ ਮਿੰਟ ਇੱਕ ਮਿੰਟ ਵੀ ਗੱਲ ਸੁਣੋ ਜਾਂਚ ਮੋਟੀ ਸਾਡਾ ਹੋ ਗਈ ਵੀਰੇ ਮੈਂ ਹੁਣ ਆਇਆ ਸਾਡਾ ਮੋਟਾ ਨਹੀਂ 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 ਮੈਂ ਇੱਕ ਗੱਲ ਦੋ ਵੀ ਉੱਠ ਪੱਪੀ ਨਹੀਂ ਕਿਸੇ ਆਲਮ ਨਹੀਂ ਜਾਂਦਾ ਨਾ ਮੈਂ ਉਹਨਾਂ ਨਾਲ ਹੋਣਾ ਨਾ ਮੈਂ ਤੁਹਾਡੇ ਨਾਲ ਹੋਣਾ ਹਾਂਜੀ ਹਾਂਜੀ ਕਿਉਂਕਿ ਅਸੀਂ ਤਾਂ ਇੱਥੇ ਆਏ ਆ ਅਸੀਂ ਪਤਾ ਨਹੀਂ ਕਿੰਨੇ ਚਿਰ ਪਾ ਦਾ ਆ ਜਾਏ ਮੁੜ ਕੇ ਸਾਲ ਬਾਅਦ ਆਉਣਾ 6 ਮਹੀਨੇ ਆਹ ਜਿਹੜੀ ਗੱਲ ਸਮਝ ਪਦੇ ਆ ਮੈਂ ਖਾਣਾ ਖਾਣਾ ਅੱਗੇ ਦੇ ਠੀਕ ਸੁੰਦਰਾ ਪਟਾਰੀ ਸਾਹਿਬ ਗਲਾਸ ਪਾਣੀ ਤਾਂ ਆਹਨ ਡਿਮਾਂਡ ਜਿੰਨੀ ਜਿਹੜੀ ਬਣੀ ਹੋਵੇ ਉਹਨੇ ਫਾਇਦਾ ਲਾ ਜੇ ਆਣ ਵਾਟੇ ਜਦੋਂ ਕੋਈ ਗਾਲ ਕੱਢ ਕੇ ਬੂਗਾ ਤੁਸੀਂ ਜਰੂਰ ਮੈਂ ਤੁਹਾਨੂੰ ਕਹਿਣਾ ਵੀਰੇ ਕੋਈ ਬਣ ਕੇ ਨਾ ਦੇਖੋ ਗਾਲ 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 ਕੋਈ ਮਰਸੀਆ ਕੋਈ ਪੈ ਕੇ ਸਾਨੂੰ ਗਾਲ ਨਹੀਂ ਕੱਢਦਾ ਹੁੰਦਾ ਭਾਜੀ ਤੁਸੀਂ ਭਾਜੀ ਪਰ ਹਰਾਮੀ ਦੀ ਗੱਲ ਗੱਲ ਤੇ ਆਹ ਹਰਾਮੀ ਕਹਿੰਦੇ ਇੱਕ ਵਾਰੀ ਹਰਾਮੀ ਦੀ ਸਾਹ ਇੱਕ ਮਿੰਟ ਕੋਈ ਗੱਲ ਸੁਣਾਓ ਇੱਕ ਵਾਰੀ ਨੀ ਦੀ ਹਵਾ ਕਰਦੇ ਇੱਕ ਮਿੰਟ ਬਾਕੀ ਬੰਦੇ ਬਾਹਰ ਗੱਲ ਕਰਦੇ ਇੱਕ ਮਿੰਟ ਸੁਣਾ ਲੈ ਗੱਲ ਕਰ ਯਾਰ ਬੰਦੇ ਨਹੀਂ ਪੜਾਉਂਦਾ ਉਹ ਵੀ ਸਰਕਾਰੀ ਦਫਤਰ ਦੇ ਬੰਦਾ ਨਹੀਂ ਕਿਹਨੂੰ ਮੁਲਾਜਮ ਕਹਿੰਦੇ ਬੰਦਾ ਮਾਰਨੇ ਲੱਗਾ ਗੱਲ ਕਮਾਰੂਗੀ ਟੋਟਿਆਲੀ ਯਾਰ ਚਲੋ ਬਾਤ ਹਣੋ ਉਹ ਬੜਾ ਪਾਣੀ ਮੈਂ ਲਖਮੀ ਸਿੰਘ ਗੜਵਾਰੀ ਸultanpur ਤੋਂ ਹਾਂ ਜੀ ਸਾਡੇ ਜੀ ਮੈਂ ਦਫ਼ਤਰ ਦੇ ਵਿੱਚ ਕੰਮ ਕਰ ਰਿਹਾ ਸੀਗਾ ਤੇ ਮੈਂ ਆਇਆ ਜੀ ਜਦੋਂ ਬਾਹਰ ਆਇਆ ਹਲਾ ਗੁੱਲਾ ਹੋਣ ਰਿਹਾ ਸੀਗਾ ਜੀ ਤੇ ਇਹ ਮੁੰਡੇ ਦੇ ਵਿਚਾਰੇ ਗੁਰਪ੍ਰੀਤ ਸਿੰਘ ਦੇ ਮੇਰੇ ਦਫ਼ਤਰ ਆਣ ਕੇ ਬਚਿਆ ਜੀ ਇਹਦੇ ਬਾਹਰ ਲੜਾਈ ਹੋਈ ਆ ਕੋਈ ਇੱਥੇ ਤੇ ਇਹਦੇ ਦੱਤ ਦੁੱਤਰ ਮਾਰੇ ਇਹਦੇ ਹੱਥ ਪਾਟ ਗਿਆ ਵਾ ਤੇ ਇਹਦੇ بیسਬਾਲ ਵੱਡਾ ਮੁੱਦ ਕਰਨੀ ਹੁੰਦਾ ਜਿਹੜਾ ਆਪਾਂ ਰਗੜੇ ਵਾਸਤੇ ਕਰਦੇ ਆ ਬੇਸਬਾਲ ਵਿਚਾਰੇ ਦੇ ਮਾਰੇ ਉਹਨੇ ਸਿਰਫ ਇਹਨੇ ਉਹਨੇ ਕੀ ਕੀਤਾ ਇਹਨੂੰ ਗਾਲ ਕੱਢ ਕੇ ਪੈਲੋ ਨਾ ਕਿ ਆ ਵੀ ਪਾਸੇ ਕਰੋ ਅੱਗੇ ਅਸੀਂ ਇਹਨੂੰ ਕਿਹਾ ਵੀ ਸਾਡਾ ਮੋਟਰਸਾਈਕਲ ਨਹੀਂ ਹੈਗਾ ਸਾਡਾ ਮੋਟਰਸਾਈਕਲ ਪਾਸੇ ਆ ਮੈਂ ਕਿਹਾ ਸਾਨੂੰ ਕੀ ਪਤਾ ਕਿਹਦਾ ਕੌਣ ਲਾ ਗਿਆ ਇੱਥੇ ਹਨਾ ਜੋ ਕੋਈ ਸਾਨੂੰ ਕੀ ਪਤਾ ਅੱਗੇ ਕੌਣ ਗਿਆ ਕੌਣ ਨਹੀਂ ਗਿਆ ਅੱਗੇ ਅੱਗੇ ਤੂੰ ਹੀ ਕਰ ਨਹੀਂ ਸਕਦੇ ਪਾਸੇ ਤੂੰ ਹੁਣ ਹੁੰਨਾ ਹੈ ਕਰਨ ਵਾਲਾ ਮੈਂ ਕਿਹਾ ਦੇਖ ਬਈ ਇਨੇ ਫਿਰ ਇਹ ਇਹ ਗਾਲਾਂ ਕੱਢਣ ਲੱਪਿਆ ਉਹ ਜਿਹੜਾ ਇਹਨੂੰ ਵੀ ਹਾਂ ਇਹ ਹੱਥੋਂ ਪਾਈ ਹੋ ਗਿਆ ਮੈਂ ਇਹਦੇ ਤੋਂ ਪਹਿਲਾਂ ਹੀ ਅੰਦਰ ਚੱਲ ਗਿਆ ਅੰਦਰ ਜਾ ਕੇ ਇਹ ਵਿਚਾਰਾ ਭੱਜ ਜਦੋਂ ਇਹਦੇ ਦਸਤਰਦੂਤ ਵੱਜ ਗਿਆ ਇਹ ਅੰਦਰ ਵੱਜ ਕੇ ਅੰਦਰ ਵੜ ਕੇ ਬਚਿਆ ਮੇਰੇ ਕੋਲ ਅਸੀਂ ਚਾਰਾਂ ਜਾਣਿਆਂ ਨੇ ਧੱਕਾ ਮਾਰਿਆ ਇਹ ਟੱਪ ਕੇ ਅੰਦਰ ਸਾਡੇ ਇੱਥੇ ਦਫ਼ਤਰ ਦੇ ਮੇਰੇ ਦੇ ਟੱਪ ਕੇ ਅੰਦਰ ਇਹਨਾਂ ਨੇ ਨਾ ਬੇਸਬਾਲ ਮਾਰੇ ਆ ਜੇ ਪੁਲਿਸ ਮੌਕੇ ਤੇ ਨਾ ਆਉਂਦੀ ਨਾ ਤੇ ਅੱਜ ਇਹ ਮੁੰਡਾ ਇੱਥੇ ਨਾ ਖੜਾ ਹੁੰਦਾ ਜੀ ਅੰਦਰ ਅੰਦਰ ਭੰਤੋੜ ਦੀ ਵੀ ਕੋਸ਼ਿਸ਼ ਹੋਈ ਜੀ ਹਾਂ ਜੀ ਬਹੁਤ ਪੂਰੀ ਪੂਰਾ ਬੂਆ ਅਸੀਂ ਸਰ ਕਨਗੋ ਸਾਹਿਬ ਵੀ ਮੇਰੇ ਨਾਲ ਸੀਗੇ ਕਨਗੋ ਸਾਹਿਬ ਨੇ ਮੈਂ ਅਸੀਂ ਆ ਆ ਸਾਡੇ ਇਹਨਾਂ ਨੂੰ ਪੁੱਛ ਲੋ ਇਹ ਮੌਕੇ ਦੇ ਆ ਮੌਕੇ ਦੇ ਇਹਨਾਂ ਨੂੰ ਪੁੱਛ ਲੋ ਅਸੀਂ ਬੂਆ ਬੂਆ ਪੂਰਾ ਤੱਕ ਤਾਂ ਨਹੀਂ ਜੇ ਨਾ ਤੱਕ ਦੇਣਾ ਤਾਂ ਅੱਜ ਉਹ ਮੁੰਡਾ ਖੜਾ ਨਹੀਂ ਸੀ ਹੋਣਾ ਇਹਨਾਂ ਨੂੰ ਪੁੱਛ ਲੋ ਜੇ ਮੇਰੇ ਤੇ ਕੀ ਨਹੀਂ ਇਹਨਾਂ ਨੂੰ ਪੁੱਛ ਲੋ ਕੀ ਹੋਈ ਦੱਸੋ ਕੀ ਹੋਈ ਘਟਨਾ ਬਾਪੂ ਜੀ ਘਟਨਾ ਇਹੋ ਹੀ ਹੋਈ ਜੀ ਇੱਥੇ ਇਹਨਾਂ ਦੇ ਜਿਹੜਾ ਬਾਹਰ ਲੜਾਈ ਝਗੜਾ ਹੋਇਆ ਜਦੋਂ ਇਹਦੇ ਦਾਤਰ ਵੱਜਾ ਤੇ ਇਹ ਨੱਠ ਕੇ ਮੁੰਡਾ ਅੰਦਰ ਚਲੇ ਗਿਆ ਮੈਨੂੰ ਇਸ ਮੁੰਡੇ ਦੇ ਨਾਂ ਦਾ ਤਾਂ ਨਹੀਂ ਪਤਾ ਕੀ ਨਾਂ ਆ ਇਹ ਜਦੋਂ ਅੰਦਰ ਵੜਿਆ ਤੇ ਅੰਦਰ ਬੈਠਾ ਸੀਗਾ ਜਿੰਨੇ ਚਿਰ ਨੂੰ ਇਹਨਾਂ ਨੇ ਗੇਟ ਗੂਟ ਅਹੀਂ ਸਾਰੇ ਜੋ ਦਰਵਾਜ਼ੇ ਅਹੀਂ ਬੰਦ ਕਰ ਦਿੱਤੇ ਇਹ ਕਹਿੰਦੇ ਬੰਦ ਕਰ ਦਿੱ ਗਏ ਮੈਂ ਕਿਹਾ ਵੀ ਬੰਦ ਕਰ ਦਿਓ ਬੰਦ ਕੀਤੇ ਇਹਨਾਂ ਨੇ ਜਾ ਕੇ ੱੱੱਕੇ ਮਾਰਨੇ ਸ਼ੁਰੂ ਕਰ ਦਿੱਤੇ ਇਹ ਦਾਤਰ ਦੂਤਰ ਬਹੁਤ ਕੁਝ ਬਹੁਤ ਚੀਜ਼ਾਂ ਮਾਰਦੇ ਰਹਿ ਬੈਟ ਬੱਲਾ ਤੋਂ ਇਹਨਾਂ ਕੋਲ ਹੋਰ ਕਾਫੀ ਸੀਗੇ ਹਥਿਆਰ ਜਿਨ੍ਹਾਂ ਨਾਲੇ ਵਾਰ ਕਰ ਰਹੇ ਸੀਗੇ ਪਰ ਲੇਕਿਨ ਉਹ ਅਹੀਂ ਅੰਦਰ ਹੋਣ ਕਰਕੇ ਅਸੀਂ ਬੂਏ ਨੂੰ ਤੱਕੀ ਛੱਡਿਆ ਤੇ ਜਿਹੜਾ ਇਹਨਾਂ ਨੂੰ ਅੰਦਰ ਇੰਟਰ ਨਹੀਂ ਹੋਣ ਦਿੱਤਾ ਇਸ ਗੱਲ ਤੋਂ ਜਿੰਨੇ ਚਿਰ ਨੂੰ ਤੁਹਾਨੂੰ ਫੋਨ ਕਰਕੇ ਤੇ ਪੁਲਿਸ ਵਾਲਿਆਂ ਨੇ ਆਣ ਕੇ ਮਲਾਜਮਾਂ ਨੇ ਆਣ ਕੇ ਜਦੋਂ ਇੱਥੇ ਆਏ ਆ ਤਾਂ ਉਹਨਾਂ ਨੇ ਜਦੋਂ ਇਹਨਾਂ ਨੂੰ ਫੜਿਆ ਤਾਂ ਉਸ ਵੇਲੇ ਹੀ ਇਹ ਪਿੱਛੇ ਨੂੰ ਹੋਇਆ ਨਹੀਂ ਤੇ ਇਹ ਤਕਰੀਬਨ ਬੂਏ ਨੂੰ ਭੰਨਣ ਤੱਕ ਵੀ ਗਏ ਆ ਜੀ ਹਾਂਜੀ ਸਰ ਅੱਜ ਇੱਕ ਨਿਰਮਲ ਕੁੱਟੀਆ ਲਾ ਕੇ ਪਟਵਾਰਖਾਨਾ ਦੇ ਦਫਤਰੋਂ ਸੇ ਪਟਵਾਰੀਆਂ ਦਾ ਉੱਥੇ ਕੋਈ ਟਰੈਕਟਰ ਟਰਾਲੀ ਤੋਂ ਮੋਟਰਸਾਈਕਲ ਵਾਲੇ ਨਾਲ ਕੋਈ ਇਹਨਾਂ ਦੀ ਟਕਰਾਅ ਹੋਈ ਆ ਰਸਤਾ ਦੇਣ ਤੋਂ ਅਗਲੀ ਇਨਵੈਸਟੀਗੇਸ਼ਨ ਜਾਰੀ ਆ ਜਿਹਦੇ ਸੱਟਾਂ ਮਾਰੀਆਂ ਨਾ ਟਰੈਕਟਰ ਵਾਲੇ ਨੇ ਉਹਨੂੰ ਐਡਮਿਟ ਕਰਾਇਆ ਹਸਪਤਾਲ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ